ਕਿਸਾਨਾਂ ਦੀ, ਖੁਦ ਮੇਰੀ। ਤੇ ਮੇਰੇ ਵੀਰ, ਇੱਕ ਵਾਰੀ ਗੱਲ ਸੁਣ ਲਓ ਬਾਈ, ਬੰਦ ਕਰ ਲੈ ਯਾਰ। ਬਾਈ ਜੀ, ਆਪਣੀ ਸਿਰਸਾ ਸਾਹਿਬ ਨਾਲ ਗੱਲ ਇਹ ਹੋਈ ਆ ਵੀ ਐਤਵਾਰ ਤੱਕ ਇਹ ਆਂਦੇ ਸਾਨੂੰ ਮੀਟਿੰਗ ਕਰ ਲੈਣ ਦਿਓ, ਠੀਕ ਹੈ ਜੀ? ਉਦੋਂ ਬਾਅਦ, ਐਤਵਾਰ ਤੋਂ ਬਾਅਦ, ਇੱਕ ਮਿੰਟ ਯਾਰ ਵੀਰੇ, ਚੁੱਪ ਤਾਂ ਕਰ ਜਾਓ, ਓ ਚੁੱਪ ਕਰ ਜਾਓ ਯਾਰ, ਇੱਕ ਮਿੰਟ ਗੱਲ ਤਾਂ ਸੁਣ ਲਓ। ਐਤਵਾਰ ਤੋਂ ਬਾਅਦ ਇਹਨਾਂ ਨੇ ਆਪਾਂ ਨੂੰ 3 ਘੰਟੇ ਦਾ ਹੁਣ ਸਮਾਂ ਲਿਆ ਵੀ ਮੈਂ ਤੁਹਾਨੂੰ ਲਿਖਤੀ ਰੂਪ 'ਚ ਦੇਊਂਗਾ ਵੀ ਐਤਵਾਰ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਊਗੀ, ਮੈਂ ਤੁਹਾਡੇ ਨਾਲ ਚੱਲੂੰਗਾ ਅੱਗੇ, ਆਪਾਂ ਬਾਰਡਰ ਤੋੜ ਕੇ ਅੱਗੇ ਚੱਲਾਂਗੇ। ਠੀਕ ਹੈ ਜੀ? ਇਹ ਸਹਿਮਤੀ ਕਰਾਰ ਦਿਓ ਸਾਰੇ ਬਾਹਾਂ ਖੜ੍ਹੇ ਕਰਕੇ ਵੀ 3 ਘੰਟੇ ਦਾ ਆਪਾਂ ਨੂੰ ਇਹ ਦੱਸਣਗੇ ਤੇ ਉਸ ਤੋਂ ਬਾਅਦ ਆਪਾਂ ਮੀਟਿੰਗ ਵੀ ਇਹਨਾਂ ਨੂੰ ਨਹੀਂ ਕਰਨ ਦੇਣੀ ਤੇ ਸਟੇਜ ਤੇ ਵੀ ਨਹੀਂ ਬੋਲਣ ਦੇਣਾ। ਠੀਕ ਹੈ ਬਾਈ, ਕਰੋ ਬਾਹਾਂ ਖੜੀਆਂ ਯਾਰ, ਦਿਓ ਸਹਿਮਤੀ ਇੱਕ ਵਾਰੀ। ਹਾਂ, ਕੋਈ ਚੱਕਰ ਨਹੀਂ, ਐਤਵਾਰ ਵੀ ਆ ਗਿਆ, ਜੇ ਇੱਥੋਂ ਤੱਕ ਆ ਗਏ, ਐਤਵਾਰ ਵੀ ਆ ਗਿਆ। ਹਾਂ, ਤੇ 4 ਵਜੇ ਤੱਕ ਆਪਾਂ ਨੂੰ ਇਹਨਾਂ ਨੇ ਆਪਾਂ ਨੂੰ ਲਿਖਤੀ ਰੂਪ ਚ ਦੇ ਦੇਣਾ ਵੀ ਮੈਂ ਤੁਹਾਡੇ ਨਾਲ ਐਤਵਾਰ ਚੱਲੂੰਗਾ ਜੇ ਨਾ ਹੱਲ ਨਿਕਲਿਆ। ਹਾਂ, 3 ਘੰਟੇ ਦਾ ਸਮਾਂ ਲਿਆ। ਹਾਂ, ਇਹ ਆਂਹਦੇ ਮੈਂ ਸਾਰੇ ਆਗੂਆਂ ਨਾਲ ਹੁਣ ਰਾਏ ਕਰਨ ਲੱਗੇ ਆ ਤੇ ਤੁਹਾਨੂੰ 3 ਘੰਟੇ ਦੇ ਵਿੱਚ ਵਿੱਚ ਆਗੂਆਂ ਨਾਲ ਰਾਏ ਕਰਕੇ ਆਪਾਂ ਨੂੰ ਫੋਨ ਤੇ ਕਾਲ ਦੇ ਦੇਣਗੇ ਇੱਥੇ ਵੀ ਆਪਾਂ ਜੇ ਐਤਵਾਰ ਨੂੰ ਕੋਈ ਨਾ ਹੱਲ ਲੱਗਿਆ ਤੇ ਇਹਨਾਂ ਨੂੰ ਨਾਲ ਲੈ ਕੇ ਅੱਗੇ ਬੈਰੀਕੇਡ ਤੋੜ ਕੇ ਅੱਗੇ ਜਾਵਾਂਗੇ।
ਸਾਰੇ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ। ਨੌਜਵਾਨ ਇਹ ਗੱਲ ਕਹਿ ਰਹੇ ਆ ਸਾਰੇ ਵੀ ਇੱਥੇ ਤੁਸੀਂ ਸਾਨੂੰ ਰੋਕ ਕੇ ਬਿਠਾਇਆ।
ਕੋਈ ਵੀ ਵੀਰ ਮੇਰਾ ਐਤਵਾਰ ਤੱਕ ਕੋਈ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਗੱਲ ਨਹੀਂ ਯਾਰ, ਜੇ ਆਪਾਂ 10 ਦਿਨ ਤੋਂ ਇੱਥੇ ਆਏ ਬੈਠੇ ਨਾ ਤੇ 2 ਦਿਨ ਵੀ ਆਏ ਲੈ, ਫੇਰ ਨਾ ਤਾਂ ਸਟੇਜ ਤੇ ਕਿਸੇ ਨੂੰ ਬੋਲਣ ਦੇਵਾਂਗੇ ਤੇ ਨਾ ਆਪਾਂ ਕਿਸੇ ਨੂੰ ਪਿੱਛੇ ਹਟਣ ਦੇਵਾਂਗੇ, ਅੱਗੇ ਚੱਲਾਂਗੇ। ਠੀਕ ਹੈ ਜੀ, ਓਕੇ ਬਾਈ।
ਉਹ ਦੇ ਦਿਓ ਹੁੰਗਾਰਾ ਹੁਣ।
ਇੱਕ ਮਿੰਟ ਵਿਚਾਰ ਸੁਣ ਲਓ ਯਾਰ।
ਮੈਂ ਕੋਈ ਵਿਚਾਰ ਨਹੀਂ ਕਰਨੀ, ਮੈਂ ਇੱਕੋ ਇੱਕ ਬੇਨਤੀ ਕਰਦਾ। ਗੱਲ ਇਹ ਹੈ, ਸਭ ਤੋਂ ਪਹਿਲਾਂ ਤਾਂ ਬੰਦੇ ਬੁਲਾਓ, ਆਹ ਚੁੱਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਇਹੋ ਚਾਹੁੰਦੀ ਜੇ ਤਾਂ ਮੀਟਿੰਗ ਹੁੰਦੀ ਹੈ ਵੀ ਇੱਥੇ ਭੀੜਾਂ ਇਕੱਠੀਆਂ ਹੋਣਗੀਆਂ, ਇਹ ਆਪਸ ਵਿੱਚ ਲੜਨਗੇ, ਮੋਰਚਾ ਫੇਲ। ਅਸੀਂ ਮੋਰਚਾ ਫੇਲ ਨਹੀਂ ਕਰਾਉਣਾ, ਅਸੀਂ ਮੋਰਚਾ ਜਿੱਤਣਾ ਹੈ। ਜਿੱਤਿਆ ਕਿਵੇਂ ਜਾਊ? ਜੇ ਸਾਡੇ 'ਚ ਏਕਤਾ ਰਹੂਗੀ। ਏਕਤਾ ਕਿਵੇਂ ਰਹੂਗੀ? ਅਸੀਂ ਇੱਕ ਦੂਸਰੇ ਦੀ ਗੱਲ ਸੁਣਾਂਗੇ ਤੇ ਮੰਨਾਂਗੇ। ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਤੁਹਾਡੇ ਨਾਲ ਇੱਕ ਵਾਅਦਾ ਕਰਦਾ। ਆਹ ਗੱਲ ਸੁਣ ਲੈਣ ਜਰਾ। ਤੇ ਮੈਂ ਆਗੂਆਂ ਕੋਲ ਚੱਲਿਆ, ਜਿੰਨੇ ਵੀ ਆਗੂ ਨੇ ਸਾਡੇ ਦੋ ਫੋਰਮਾਂ ਨੇ, ਉਹਨਾਂ ਨਾਲ ਗੱਲ ਕਰਦਾ ਭਈ ਤੁਸੀਂ ਦੱਸੋ ਆਪਾਂ ਕੀ ਕਰਨਾ ਹੈ ਨੌਜਵਾਨਾਂ ਦੇ ਨਾਲ। ਪਰ ਇੱਕ ਗੱਲ ਜੇ ਤੁਸੀਂ ਇੱਕ ਪੰਜ ਮੈਂਬਰੀ, ਅਸੀਂ ਸਰਕਾਰ ਨਾਲ, ਸਾਡੇ ਕਿੰਨੇ ਕਿਸਾਨ ਨੇ, ਜਥੇਬੰਦੀਆਂ ਕਿੰਨੀਆਂ ਨੇ, ਅਸੀਂ ਜ਼ਿਲ੍ਹਾ ਸਰਕਲ ਪ੍ਰਧਾਨ ਤੋਂ ਲੈ ਕੇ, ਪਿੰਡ ਦੀ ਇਕਾਈ ਤੋਂ ਲੈ ਕੇ ਸਰਕਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਟੇਟ ਪ੍ਰਧਾਨ, ਕੌਮੀ ਪ੍ਰਧਾਨ ਚੁਣੇ ਆ। ਸਰਕਾਰ ਦੇ ਨਾਲ ਗੱਲਬਾਤ ਕਰਦੇ ਆ। ਸਾਡੇ ਕੇਵਲ ਚਾਰ ਬੰਦੇ ਗੱਲ ਕਰਦੇ ਨੇ, ਦੋ ਉਸ ਫੋਰਮ ਤੋਂ ਤੇ ਦੋ ਉਸ ਫੋਰਮ ਤੋਂ, ਪੂਰੇ ਇੰਡੀਆ ਚੋਂ। ਤੁਸੀਂ ਜਿੰਨੇ ਨੌਜਵਾਨ ਜੇ, ਪੰਜ ਬੰਦੇ ਦੇ ਦਿਓ, ਪੰਜਾਂ ਬੰਦਿਆਂ ਦੇ ਨਾਂ ਦੇ ਦਿਓ। ਜੇ ਪੰਜਾਂ ਬੰਦਿਆਂ ਦੀ, ਜਿੰਨੇ ਨੂੰ ਤੁਸੀਂ ਸਮਝਦੇ ਹੋ, ਉਹਨਾਂ ਪੰਜਾਂ ਦੇ ਨਾਂ ਦੇ ਦਿਓ। ਉਹ ਪੰਜ ਬੰਦੇ ਜਿਹੜੇ ਨੇ, ਜੋ ਵੀ ਗੱਲ ਕਰਨਗੇ, ਸਾਡੇ ਨਾਲ ਗੱਲ ਕਰਨ। ਜੇ ਉਹਨਾਂ ਦੀ ਤਸੱਲੀ ਨਹੀਂ ਹੁੰਦੀ, ਤਾਂ ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ ਨਾ ਕਰੋ। ਆਹ ਜਿਹੜਾ ਕੰਮ ਆ, ਸਰਕਾਰ ਚਾਹੁੰਦੀ ਜੇ ਕਿ ਆਹ ਕੁਛ ਹੋਵੇ। ਇਸ ਕਰਕੇ ਇਹ ਗੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਬੰਦੇ ਬੰਦੇ ਦੇ ਨਾਲ।